ਅੱਛੀ ਗੱਲ ਤੁਸੀਂ ਜੁੜਿਆ ਬੋਕਰ ਜਗਮੀਤ ਦੇ ਨਾਲ ਇੰਸਟਾਗ੍ਰਾਮ ਤੇ ਰੀਲਾਂ ਵਾਇਰਲ ਬਹੁਤ ਹੁੰਦੀਆਂ ਐ ਤੇ ਬਹੁਤ ਸਾਰੇ ਲੋਕ ਆਪਣਾ ਟੈਲੈਂਟ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਆ ਸਾਡੇ ਨਾਲ ਸੰਤੋਖ ਜੀ ਇਹ ਵੀ ਇੰਸਟਾਗ੍ਰਾਮ ਤੇ ਆਪਣਾ ਟੈਲੈਂਟ ਦਿਖਾਉਂਦੇ ਆ ਆਪਾਂ ਗੱਲ ਕਰਾਂਗੇ ਸਵਾਗਤ ਹੈ ਜੀ ਹਾਂਜੀ ਅੱਛੀ ਗੱਲ ਕਿਵੇਂ ਪੈਂਦੀ ਆਈਡੀ ਆਇਆ ਵੀ ਰੀਲਾਂ ਬਣਾਇਆ ਕਰਦਾ ਇੰਸਟਾਗ੍ਰਾਮ ਤੇ ਬਸ ਸ਼ੌਂਕ ਨਾਲ ਬਣਾਉਂਦੇ ਸੀ ਹੂੰ ਤੇ ਜਦੋਂ ਮੰਨ ਲਓ ਕਿਸੇ ਦੀ ਰੀਲਾਂ ਦੇਖਦੇ ਸੀ ਤੇ ਸਾਰੇ ਕਹਿੰਦੇ ਸੀ ਵੀ ਇੰਸਟਾਗ੍ਰਾਮ ਤੇ ਤੁਸੀਂ ਕਮਾਈ ਕਰ ਸਕਦੇ ਜਿਆਦਾ ਕਰ ਦਾ ਖਰਚਾ ਵਧੀਆ ਚਲਾ ਸਕਦੇ ਜੇ ਤੇ ਮੇਰੇ ਘਰ ਦੇ ਹਾਲਾਤ ਬਹੁਤ ਹੀ ਗੰਬੀਰ ਹਨ ਬਹੁਤ ਹੀ ਜਿਆਦਾ ਮਾੜੇ ਨੇ ਕਾਫੀ ਸਾਲਾਂ ਤੋਂ ਇਹ ਚੱਲਦੇ ਆ ਲੈਨੇ ਤੇ ਮੈਂ ਵਾਸਤੇ 2020 ਵੀ ਵੀਡੀਓ ਬਣਾਣ ਲੱਗਿਆ ਤੇ ਜਦੋਂ ਲੋਕ ਮੈਨੂੰ ਗਲਤ ਕਮੈਂਟ ਕਰਦੇ ਸੀ ਤੇ ਮੈਂ ਆਪਣੀ ਆਈਡੀ ਹੀ ਡਿਲੀਟ ਮਾਰ ਦਿੰਦੀ ਸੀ ਬਣਾਨੀ ਹੀ ਛੱਡ ਦਿੰਦੀ ਸੀ ਤੇ ਹੁਣ ਜਿਹੜੀ ਆ ਹੁਣ ਨਹੀਂ ਐਡੀ ਬਣਾਈਏ ਇੱਥੇ ਇੱਕ ਵੀਡੀਓ ਮੇਰੀ ਵਾਇਰਲ ਹੋਈਏ ਬਸ ਝਾੜੂ ਵਾਲੀ ਇਮਨ ਉਹ ਤੇ ਵੀ ਲੋਕਾਂ ਨੇ ਬਹੁਤ ਗੰਦੇ ਕਮੈਂਟ ਕੀਤੇ ਨੇ ਬਹੁਤ ਹੀ ਗਲਤ ਮੈਨੂੰ ਬੋਲਾ ਪੂਰਾ ਬਲਾ ਇਹ ਨਹੀਂ ਦੇਖਿਆ ਕਿ ਮੇਰੇ ਘਰ ਦੇ ਹਾਲਾਤ ਕਿਹੋ ਜਿਹੇ ਨੇ ਕਿਸੇ ਵੀ ਕੋਲ ਨਾ ਕੋਈ ਮਜਬੂਰੀ ਹੁੰਦੀ ਏ ਹਮ ਉਹ ਸਾਡਾ ਦੇ ਥੋੜੀ ਕਰਦਾ ਕੈਮਰੇ ਅੱਗੇ ਆ ਕੇ ਨੱਚੀਏ ਚੰਗੇ ਕਰਾਂਗੇਗੇ ਅਸੀਂ ਵੀ ਪਰ ਲੋਕ ਨਹੀਂ ਇਹ ਦੇਖਦੇ ਮੇਰੇ ਘਰ ਦੀ ਵੀਰਜੀ ਬਹੁਤ ਹੀ ਮਾੜੀ ਕੰਡੀਸ਼ਨ ਲੱਗੀ ਏ ਮੈਂ ਕਿਰਾਏ ਤੇ ਰਹਿੰਦੀ ਆ 13 ਸਾਲ ਤੋਂ ਕਿਰਾਏ ਤੇ ਰਹਿ ਰਹੀ ਆ ਮੇਰਾ ਆਪਣਾ ਘਰ ਨਹੀਂ ਹੈਗਾ ਤੇ ਤੇਰੇ ਮੇਰੇ ਹਸਬੰਦ ਨੇ ਉਹਨਾਂ ਦਾ ਤਾਂ ਕੋਈ ਵੀ ਨਹੀਂਗਾ। ਲਾ ਲਾ ਤੇ ਮੰਮੀ ਆਏਗੀ, ਲਾ ਪਾਪਾ ਆਏਗੇ। ਤੇ ਮੇਰੇ ਵੀ ਸਾਰਾ ਕੁਝ ਹੈਗਾ। ਮੈਂ ਫਿਰ ਵੀ ਮੇਰਾ ਕੁਝ ਨਹੀਂਗਾ। ਕਿਉਂਕਿ ਮੇਰੇ ਪੈਨਾ ਭਰਾ ਹੋ ਗਏ, ਮੇਰਾ ਮਾਪੇ ਹੋ ਗਏ। ਮੇਰਾ ਕਦੇ ਕਿਸੇ ਨੇ ਵਿਆਹ ਪੁੱਛਾ। ਅੱਛਾ। ਹਾਲਾਂਕਿ ਉਹਨਾਂ ਦੀ ਉਹਨਾਂ ਨੇ ਹੀ ਮੇਰਾ ਵਿਆਹ ਕੀਤਾ। ਉਹਨਾਂ ਦੀ ਮਰਜ਼ੀ ਦੇ ਨਾਲ ਹੀ ਵਿਆਹ ਹੋਇਆ। ਮੇਰਾ ਮਨੇ ਕਦੇ ਨਹੀਂ ਪੁੱਛਿਆ। ਮੇਰਾ ਮੈਨੂੰ ਪਤਾ ਹੀ ਨਹੀਂ ਲਿਆ। ਇੱਥੇ ਜਲਾਲਾਬਾਦ ਵਿੱਚ ਨੇੜੇ ਹੀ ਮੇਰੇ ਪੇਕੇ ਦਾ ਪਿੰਡ ਹੈ। ਅੱਛਾ। ਮੈਂ ਕਦੇ ਕਿੱਥੇ ਸਮਾਨ ਚੱਕ ਕੇ ਜਾਂਦੇ ਆ ਕਦੇ ਕਿੱਥੇ ਚੱਕ ਕੇ ਜਾਂਦੇ ਆ ਮੈਂ ਲੋਕਾਂ ਦੇ ਘਰਾਂ ਵਿੱਚ ਵੀ ਕੰਮ ਕਰਦੇ ਆ ਪਰ ਮੇਰੇ ਕਰਦੇ ਵੀ ਯਾਰ ਫਿਰ ਵੀ ਔਖਾ ਹੈ ਨਹੀਂ ਚਾਹਦਾ ਇਸ ਕਰਕੇ ਸੀ ਵੀਡੀਓ ਬਣਾਵਿਦਾ ਤੇ ਜਦੋਂ ਕੋਈ ਗਲਤ ਕਮੈਂਟ ਕਰ ਦਿੰਦਾ ਫਿਰ ਵੀਡੀਓ ਕਈ ਵਾਰ ਤਾਂ ਪਾਉਣੀ ਛੱਡ ਦੇ ਵੀਦਾ ਤੁਸੀਂ ਕਿਸੇ ਦੇ ਕਮੈਂਟਾਂ ਦੇ ਕਰਕੇ ਦਾ ਬਿਲਕੁਲ ਹੀ ਆਪਦਾ ਕੰਮ ਨਾ ਛੱਡੋ ਇਹਨੂੰ ਵੀ ਤੁਸੀਂ ਕੰਮ ਸਮਝੋ ਕਿ ਤੁਸੀਂ ਘਰਾਂ 'ਚ ਕੰਮ ਕਰ ਕਰਦੇ ਹੋ ਫਿਰ ਘਰਾਂ 'ਚੋਂ ਕੰਮ ਕਰਕੇ ਆ ਕੇ ਫਿਰ ਵੀਡੀਓ ਬਣਾਉਨੇ ਹੋ ਹਾਂਜੀ ਕਿਰਾਇਆ ਹੈ ਨਾ ਕਿਰਾਇਆ ਦੇਣਾ ਕਿ ਘਰਾਂ ਦੇ ਖਰਚੇ ਆ ਹੋਰ ਵਧੇਰੇ ਫਿਰ ਇਹਦੇ ਕਰਕੇ ਫਿਰ ਕਿੱਥੋਂ ਬੱਚੇ ਤੁੰਦੀ ਹੋਣੀ ਤੇ ਫਿਰ ਤਾਂ ਜ਼ਿੰਦਗੀ ਵੀ ਬੜੀ ਔਖੀ ਚੱਲਦੀ ਹੈ ਹਾਂਜੀ ਵੀਰ ਜੀ ਮੈਂ ਡਾਇਬਟੀਜ਼ ਦੀ ਮੰਨ ਲਓ ਜੀ ਅਮਰੀਜ ਮੈਨੂੰ ਸ਼ੂਗਰ ਆ ਤੇ ਮੈਂ 6 ਮਹੀਨੇ ਵਿੱਚ ਇੱਕ ਮਹੀਨਾ ਹਸਪੀਟਲ ਰਹਿ ਕੇ ਆਉਂਦੀ ਆਉਂਦੀ ਹੁੰਦੀ ਆ ਮਾਰਚ ਵਿੱਚ ਮੈਂ ਦਾਖਲ ਹੈਗੀ ਸੀ ਫਰੀਦਕੋਟ ਮੇਰੇ ਤੇ 40000 ਰੁਪਈਆ ਪਤਾ ਨਹੀਂ ਮੇਰੇ ਘਰ ਵਾਲੇ ਨੇ ਕਿੱਥੋਂ ਇਕੱਠਾ ਕਰਕੇ ਲਾਇਆ ਮੇਰੇ ਤੇ ਤੇ ਮੈਂ ਆਈ ਤੇ ਮੈਂ ਸਿਰਫ 10 ਦਿਨ ਹੀ ਰੈਸਟ ਕੀਤੀ ਤੇ ਫਿਰ ਮੈਂ ਕੰਮ ਤੇ ਲੱਗ ਗਈ ਜਿਨ੍ਹਾਂ ਦੇ ਕੰਮ ਕਰੀਦਾ ਉਹ ਵੀ ਬਹੁਤ ذلیل ਕਰਦੇ ਰਹੇ ਔਰ ਕੋਈ ਆਪਣੇ ਧੀਆਂ ਪੁੱਤਰਾ ਤਰ੍ਹਾਂ ਨਹੀਂ ਰੱਖਦੇ ਆਪਦੇ ਘਰੇ ਚਾਹ ਵੀ ਬਣਾਣੀ ਹੈ ਤਾਂ ਪੁੱਛ ਕੇ ਬਣਾਣੀ ਹੈ ਚਾਹ ਦੀ ਅਸੀਂ ਚਾਹ ਪੋਣੀ ਤੇ ਸਾਰਾ ਦਿਨ ਹੀ ਕੰਮ ਕਰੀਦਾ ਸਾਨੂੰ ਕੰਮ ਕਰਕੇ ਵੀ ਕੋਈ ਸ਼ਨ ਨਹੀਂ ਲੱਗਦਾ ਤਨਾ ਅਜੇ ਤੱਕ ਕੋਈ ਇੱਥੇ ਇੰਸਟਾਗ੍ਰਾਮ ਤੇ ਸਿਰਫ ਲੋਕਾਂ ਨੇ ਸਾਡੀ ਗਾਵਾਂ ਵਾਲੀ ਪ੍ਰੋਮੋਸ਼ਨ ਕੀਤੀ ਗਾਵਾਂ ਕੱਢੇ ਰਹੇ ਨੇ ਗੰਦੀਆਂ ਆਗਰ ਕੋਈ ਕਹਿੰਦਾ ਨਾ ਮਾਲ ਲੋਕੇਗਾ ਕੋਈ ਕਹਿੰਦਾ ਮੱਝ ਸੰਗਤੜ ਆ ਗਈ ਤਹਾਡੇ ਘਰੇ ਜਿਵੇਂ ਕੁਛ ਆ ਹੀ ਨਹੀਂ ਆਪਦੇ ਘਰੇ ਵੀ ਧੀਆਂ ਪਹਿਣਾ ਜਿਹੜੀਆਂ ਦੂਸਰਿਆਂ ਦੀਆਂ ਧੀਆਂ ਪਹਿਣਾ ਨੂੰ ਬਹੁਤ ਲੋਕ ਆਦੇ ਨੇ ਸਾਡੇ ਨਾਲ ਬਹੁਤ ਜੁੜਦੇ ਰਹੇ ਪਰ ਉਹ ਇਹ ਤੋਂ ਹੀ ਜੁੜਦੇ ਨੇ ਕਿ ਉਹਨਾਂ ਨੇ ਸਾਡੇ ਨਾਲ ਗੱਲ ਕਰਨੀ ਹੁੰਦੀ ਜਦੋਂ ਅਸੀਂ ਕਹਾਂ ਜਿਵੇਂ ਅਸੀਂ ਗੱਲ ਨਹੀਂ ਕਰਨੀ ਜਾਂ ਤੁਹਾਡਾ ਮੈਸੇਜ ਨਾ ਆਵੇ ਸਾਨੂੰ ਨਾਲ ਜਨਾਲ ਬਲੌਕ ਕੀਤਾ ਜਾਂਦਾ ਮਤਲਬ ਸਾਰਾ ਉਹਨਾਂ ਦਾ ਤੁਹਾਡੀ ਆਈਡੀ ਤੇ ਆਉਣ ਦਾ ਵੀ ਇੱਕ ਗਲਤੀ ਉਹ ਹੁੰਦਾ ਵੀ ਇੱਕ ਫਾਇਦਾ ਚੁੱਕਣ ਵਾਲੀ ਸੋਚ ਨਾਲ ਹਾਂਜੀ ਇਹੋ ਜੇ ਲੋਕਾਂ ਦੀ ਫਿਰ ਮਾਨਸਿਕਤਾ ਵੇਖ ਕੇ ਹੋਰ ਵੀ ਮਨ ਟੁੱਟੇ ਜਾਂਦਾ ਹਣਾ ਬੋਤ ਜੀ ਬਸ ਆ ਵੀਡੀਓ ਤੇ ਜਾਏ ਮੈਂ ਬਸ ਵੇਖਣ ਵਿੱਚ ਹੈਗਾ ਹੋਰ ਕੋਈ ਹੋ ਜਾ ਕੁਛ ਖਾਸ ਨਹੀਂ ਅਸੀਂ ਜਿੰਦਗੀ ਰੱਬ ਤੋਂ ਬਹੁਤ ਆਂਗਰੇਜ਼ ਤਾਂ ਨਾ ਕਦੇ ਆਈ ਹੀ ਨਾ ਦੁਨੀਆ ਤੇ ਇੰਨਾ ਕੁਝ ਗਵਾਈ ਬੈਠਿਆ ਪਰ ਜਿੰਨਾਂ ਕੋ ਲਗਾ ਉਹਨਾਂ ਕੋ ਲਗਾ ਜਿੰਨਾਂ ਕੋ ਨਹੀਂ ਹੈਗਾ ਕੁਛ ਉਹ ਤਾਂ ਚੱਲ ਅਸ ਸਾ ਇਹ ਮਜਬੂਰੀ ਸਮਝੋ ਵੀ ਅਸੀਂ ਨੱਚੀ ਦਾ ਸਾਡੇ ਕੋਲ ਕੁਛ ਨਹੀਂ ਹੋਣਾ ਸਾਡੀ ਕੋਈ ਪੂਰੀ ਪ੍ਰੋਫਾਈਲ ਚੈੱਕ ਕਰਕੇ ਵੇਖੇ ਹਾਂ ਕੋਈ ਕਹਿੰਦਾ ਤੁਸੀਂ ਕੱਪੜੇ ਨਹੀਂ ਵਧੀਆ ਪਾਉਂਦੇ ਕੋਈ ਕਹਿੰਦਾ ਤੁਸੀਂ ਅਨਪੜ੍ਹ ਲੋ ਕਹੇ ਜੇ ਕੋਈ ਕਹਿੰਦਾ ਤੇਰੇ ਘਰ ਵਾਲਾ ਨਹੀਂ ਆਲਦਾ ਹੋਗਾ ਬਹੁਤ ਬਹੁਤ ਜਲੀਲ ਕਰਦੀ ਦੁਨੀਆ ਬਹੁਤ ਵੀਰ ਜੀ ਬਹੁਤ ਜ਼ਿਆਦਾ ਇਹਨਾਂ ਨੂੰ ਕਹੋ ਜੇਕਰ ਤੁਸੀਂ ਪੜੇ ਲਿਖੇ ਹੋ ਤਾਂ ਤੁਹਾਨੂੰ ਪੜ੍ਹਾਈ ਲਿਖਾਈ ਸਿਰਫ ਗਾਲਾਂ ਹੀ ਸਿਕਾਉਂਦੀ ਹੈ ਤੁਹਾਨੂੰ ਪੜ੍ਹਾਈ ਲਿਖਾਈ ਔਰਤਾਂ ਨੂੰ ਜਲੀਲ ਕਰਨਾ ਸਿਖਾਉਂਦੀ ਹੈ ਇਹੋ ਜੀ ਪੜ੍ਹਾਈ ਲਿਖਾਈ ਨਾਲੋਂ ਤਾਂ ਇਹ ਅਨਪੜ੍ਹ ਚੰਗੇ ਆ ਤੁਹਾਡੇ ਨਾਲੋਂ ਲੱਖ ਗੁਣਾ ਚੰਗੇ ਤੇ ਲੱਖ ਦੀਆਂ ਲਾਹਤਾਂ ਤੁਹਾਨੂੰ ਇਹੋ ਜਿਹਾ ਪੜ੍ਹਿਆ ਲਿਖਿਆ ਤੇ ਇਹ ਇਨਾ ਇਨਾ ਕਰਕੇ ਡੀਮੋਟੀਵੇਟ ਨਾ ਹੋਇਆ ਕਰੋ ਆਪਣਾ ਕੰਮ ਜਾਰੀ ਰੱਖੋ ਕਿਸੇ ਕਰਕੇ ਕੋਈ ਇਹ ਇਹ ਲੋਕਾਂ ਨੇ ਜਿਹੜੇ ਤੁਹਾਨੂੰ ਗਾਲਾਂ ਕੱਢਦੇ ਉਹ ਤੁਹਾਨੂੰ ਰੋਟੀ ਨਹੀਂ ਦੇ ਕੇ ਜਾਣਗੇ ਨਹੀਂ ਉਹ ਤਾਂ ਅਸੀਂ ਝਾੜੂ ਪੋਚਾ ਲਾ ਕੇ ਖਾਣਗੇ ਸਾਨੂੰ ਪਤਾ ਹੈ ਪਰ ਗਾਲਾਂ ਕਿਹਸਾ ਅੱਕ ਨਾਲ ਕੱਢਦੇ ਨੇ ਸਾਨੂੰ ਕਿ ਕੋ ਜਾ ਕਿਸੇ ਨੂੰ ਕੁਝ ਦਿੱਤਾ ਫਿਰ ਤਾਂ ਕੋਈ ਗਾਲਾਂ ਕੱਢੇ ਲੋਕੀ ਤਾਂ ਇਹ ਗਾਲਾਂ ਕੱਢਦੇ ਨੇ ਨਾ ਬਸ ਜਿਵੇਂ ਲੋਕਾਂ ਦੇ ਘਰੇ ਕੋਸ਼ਰੀ ਬਸ ਅਸੀਂ ਜਿਹੜੇ ਇੰਸਟਾਗ੍ਰਾਮ ਕੋਈ ਕਹਿੰਦਾ ਜਿੰਨੀ ਇੰਸਟਾਗ੍ਰਾਮ ਤੇ ਵੀਡੀਓ ਬਣਾਉਂਦੇ ਨੇ ਸਾਰੇ ਕੰਜਰੀਆਂ ਨੇ ਬੰਦਾ ਪੁੱਛੇ ਤੁਹਾਡੇ ਘਰ ਕੋਈ ਨਹੀਂ ਹੈ ਕੰਜਰੀਆ ਕੋਈ ਤਾਂ ਸਿੱਧਾ ਗੰਦੀ ਗੱਲ ਕਰਕੇ ਕਹਿਣਗੇ ਕੀ ਹਾਲ ਹੈ ਤੇਰੇ ਅਸੀਂ ਕਦੇ ਵੀ ਤੁਹਾਡੇ ਘਰ ਕੋਈ ਨਹੀਂ ਹੈ ਅਸੀਂ ਦਰਦੇ ਲੋਕਾਂ ਨੇ ਕਦੇ ਲਾਈਵ ਵੀ ਨਹੀਂ ਹੋਏ ਬਸ ਬੇਸ਼ਰਮੀ ਦੀਗੀ ਵੀਡੀਓ ਪਾ ਲੈ ਵੀ ਤਾਂ ਜਿਹੜਾ ਹਾਸਲ ਹੋਦਾ ਉਹ ਵੀ ਸਾਡੇ ਬੱਚਾ ਨੇ ਮੇਰੇ ਦੋ ਬੱਚੇ ਹੈਗੇ ਨੇ ਫੈਮਲੀ ਚ ਸਿਰਫ ਅਸੀਂ ਚਾਰ ਮੈਂਬਰ ਹਾਂ ਮੇਰੇ ਬੱਚਾ ਦੀ ਤੇ ਮੇਰੇ ਹਸਬੰਦ ਦੀ ਸਪੋਰਟ ਹੈਗੀ ਮੈਨੂੰ ਫੋਨ ਲੋਕਾਂ ਨੇ ਟੈਨਸ਼ਨ ਨਾਲ ਆਕਰ ਤੁਸੀਂ ਪਾਇਆ ਕਰੋ ਬਸ ਇਹ ਹੀ ਵਜਾਏਗੀ ਵੀਡੀਓ ਬਣਾਉਣ ਦੀ ਬਿਲਕੁਲ ਲੋਕਾਂ ਦੀ ਮਾਨਸਿਕਤਾ ਦਾ ਦਿਵਾਲਾ ਨਿਕਲ ਗਿਆ ਕਿ ਜਿਸ ਤਰੀਕੇ ਦੇ ਨਾਲ ਲੋਕ ਅੱਜ ਕੱਲ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਇਹ ਇਹ ਵੈਸੇ ਉਹ ਤੁਹਾਨੂੰ ਨਹੀਂ ਜ਼ਲੀਲ ਕਰਦੇ ਅਸਲ 'ਚ ਉਹਨਾਂ ਦੀ ਜਲਾਲਤ ਆਪ ਦੇ ਘਰੇ ਪਤਾ ਵੀ ਉਹਨਾਂ ਦੇ ਘਰੇ ਵੀ ਆਹੀ ਕੋਸ਼ੀ ਉਹਨਾਂ ਉਹ ਆਪਦੇ ਘਰ ਜਾਨ ਨੂੰ ਵੀ ਇੰਨਾ ਨਜ਼ਰਾਨ ਨਾਲ ਹੀ ਦੇਖਦੇ ਹੋਣ ਇਹੀ ਉਹਨਾਂ ਦੀ ਜਿਹੜੀ ਮਾਨਸਿਕਤਾ ਜਿਹੜੇ ਗਲਤ ਬੰਦੇ ਉਹ ਕਿਸੇ ਦੇ ਸਕੇ ਨਹੀਂ ਹੁੰਦੇ ਤੇ ਫਿਰ ਜਦੋਂ ਤੁਸੀਂ ਇੰਨੇ ਆ ਮੁਸ਼ਕਲ ਹਾਲਾਤਾਂ 'ਚ ਇੱਕ ਥੋੜਾ ਜਿਹਾ ਖੁਸ਼ੀ ਦਾ ਪਲ ਲੱਭਦੇ ਹੋ ਇਹ ਵੀ ਲੋਕਾਂ ਤੋਂ ਜਰੇ ਨਹੀਂ ਜਾਂਦੇ ਫਿਰ ਇਹ ਕਿਉਂ ਕਦੇ ਵੀ ਮੈਂ ਵਾਰ-ਵਾਰ ਤੁਹਾਨੂੰ ਇਹ ਕਹਿਣਾ ਵੀ ਤੁਸੀਂ ਰੋਣਾ ਡੀਮੋਟੀਵੇਟ ਨਾ ਹੋ ਤੇ ਇਹ ਕਿਸੇ ਦੀ ਪਰਵਾਹ ਨਾ ਕਰੋ ਆਪਣੀ ਗਾਂ ਜਿੰਦਗੀ ਬਾਰੇ ਏਕੇ ਸੋਚੋ ਹੁਣ ਕਿੱਥੇ ਤੁਸੀਂ ਹੁਣ ਵੀ ਕਿਰਾਏ ਦੇ ਘਰ ਤੇ ਰਹਿੰਦੇ ਹੋ ਹਾਂਜੀ ਮੈਂ 13 ਸਾਲ ਤੋਂ ਵੀ ਕਿਰਾਏ ਤੇ ਰਹਿ ਰਹੀ ਹਾਂ ਮੇਰੇ ਵਾਹ ਨੂੰ 13 ਸਾਲ ਹੋ ਗਏ ਨੇ 10 ਸਾਲ ਤੋਂ ਹੀ ਜਦੋਂ ਜਦੋਂ ਦੋ ਸਾਲ ਆਪਣੇ ਘਰ ਤੇ ਹੋਵੇਗੀ ਨਹੀਂ ਤੇ ਮੈਂ ਜਦੋਂ ਜਦੋਂ ਮੇਰੇ ਘਰ ਦਾ ਕਿਰਾਇਆ ਵਧਾ ਦਿੱਤਾ ਜਾਂਦਾ ਹੈ ਮੈਂ ਉਹ ਕਾ ਪਿੰਡ ਛੱਡ ਕੇ ਮੈਂ ਅਗਲੇ ਪਿੰਡ ਜਾਣਾ ਹੁੰਦਾ ਹੂੰ ਫਿਰ ਜਦੋਂ ਉੱਥੇ ਵੀ ਕਿਤੇ ਕਿਆ ਜਾਂਦਾ ਵੀ ਜਾਂ ਕਿਰਾਇਆ ਨਾ ਦਿੱਤਾ ਜਾਂਦੇ ਕਈ ਤਾਂ ਲੋਕ ਕਈ ਕੁਝ ਲੋਕ ਵਧੀਆ ਮਿਲ ਜਾਂਦੇ ਨੇ ਕੋਈ ਜੀ ਲੋਕ ਬੜੇ ਹੀ ਗੰਦੇ ਮਿਲਦੇ ਨੇ ਉਸ ਠੀਕ ਕਮੈਂਟਾਂ ਵਾਲੇ ਤਰ੍ਹਾਂ ਹੂੰ ਕੁਝ ਲੋਕ ਕਹਿੰਦੇ ਨੇ ਬਸ ਅੱਜੋ ਹੀ ਸਮਾਨ ਚੱਕ ਲੋ ਇੱਕ ਵਾਰ ਤਾਂ ਮੇਰਾ ਸਮਾਨ ਕਿਸੇ ਨੇ ਚੱਕ ਕੇ ਮੱਝਾਂ ਵਾਲਾ ਬਾਰ ਕਿਸੇ ਦਾਦਾ ਸੀ ਇਹਨਾਂ ਤਰ੍ਹਾਂ ਬਣਾ ਛੱਡ ਮੇਰਾ ਸਮਾਨ ਬਾਹਰ ਚੱਕ ਰੱਖਤਾ ਸੀ ਮੇਰੇ ਹਸਬੰਦ ਰਾਤ 11 ਵਜੇ ਕਰੇ ਆਏ। ਹੂੰ ਰਾਤ 11 ਵਜੇ ਇੰਨੀ ਠੰਡ ਛੋਟੇ ਬੱਚੇ ਅਸੀਂ ਉਹਦੇ ਸਮਾਨ ਚੱਕਿਆ ਸੀ। ਹੂੰ ਰਾਮਗੜਚੂnga ਚ। ਮਤਲਬ ਇੰਨੀ ਠੰਡ ਦੀ ਵੀ ਨਹੀਂ ਉਹਨਾਂ ਨੇ ਕੀਤਾ ਵੀ ਕਿਰਾਏ ਦੇ ਚੱਕਰ 'ਚ ਤੁਹਾਡੇ ਬੱਚਿਆਂ ਨੂੰ ਠੰਡ 'ਚ ਮੇਰਾ ਕਮਰੇ 'ਚ ਸਮਾਨ ਕੱਢ ਕੇ ਐਵੇਂ ਬਾਹਰ ਕੋਲੇ ਵਿੱਚ ਰੱਖ ਦਿੱਤਾ। ਹੂੰ ਹਾਲਾਂਕਿ ਉਹ ਤੋਂ ਲੱਜਾਂ ਦੀ ਖੁਰਲੀਆਂ ਬਣਾਈਆਂ ਲਏ ਸੀ। ਹੂੰ ਖੁਰਲੀ ਦੇ ਵਿੱਚ ਮੈਂ ਸਿਲੰਡਰ ਰੱਖਿਆ ਸਾਰਾ ਮੇਰਾ ਆਟਾ ਕੋਟਾ ਖੁਰਲੀ ਵਿੱਚ ਲੱਜਾਂ ਦੀ ਖੁਰਲੀ 'ਚ ਪਿਆਸ। ਇਹਦੇ ਕਰਕੇ ਤੇ ਜੇ ਤੁਹਾਡਾ ਘਰ ਹੀ ਨਹੀਂ ਹੈਗਾ ਫਿਰ ਤਾਂ ਤੁਹਾਨੂੰ ਕੋਈ ਜਿਹੜੀਆਂ ਸਰਕਾਰੀ ਸਹੂਲਤਾਂ ਕਨਕਦਾਲ ਵਰਗੀਆਂ ਇਹ ਵੀ ਨਹੀਂ ਮਿਲਦੀਆਂ ਨਹੀਂ ਮਿਲਦੀ ਹੈਨਾ ਕੋਈ ਮੇਰੇ ਰਾਸ਼ਨ ਕਾਰਡ ਨੇ ਕੋਈ ਕੁਝ ਨਹੀਂ ਮਨਮੂਦ ਹੂੰ ਇਹ ਤਾਂ ਫਿਰ ਬਹੁਤ ਮੁਸ਼ਕਲ ਸਿਧਿਆ ਨਹੀਂ ਜੇ ਉਹ ਮਿਲ ਜਾਵੇ ਤਾਂ ਬੰਦਾ ਚਲੋ ਫਿਰ ਵੀ ਰੋਟੀ ਤਾਂ ਖਾ ਲਿਆ ਨਾ ਹਾਂਜੀ ਕਦੇ ਕੋਸ਼ਿਸ਼ ਨਹੀਂ ਕੀਤੀ ਤੁਸੀਂ ਵੀ ਕਿਸੇ ਜਿਹੜੇ ਪਿੰਡ ਰਹਿੰਦੇ ਹੋ ਪੰਜ ਸਰਪੰਚ ਤੱਕ ਪਹੁੰਚ ਕਰਕੇ ਵੀ ਤੁਹਾਡਾ ਬਣਾ ਦੋ ਨਹੀਂ ਜੀ ਕੋਈ ਬਣਾ ਕੇ ਹੀ ਨਹੀਂ ਦਿੰਦਾ ਬੜੇ ਮੁਸ਼ਕਲ ਹਾਲਾਤ ਐ ਤੇ ਮੁਸ਼ਕਲ ਕਹਾਣੀ ਐ ਹੱਸਦੇ ਚਿਹਰਿਆਂ ਨੂੰ ਤੁਸੀਂ ਦੇਖ ਲੈਨੇ ਹੋ ਤੇ ਹੱਸਦੇ ਚਿਹਰਿਆਂ ਦੇ ਅੰਦਰ ਚ ਗੱਲ ਲਾ ਲੈਨੇ ਹੋ ਪਰ ਅਸਲ ਕਹਾਣੀਆਂ ਕੀ ਐ ਇਹ ਤੁਹਾਡੇ ਸਾਹਮਣੇ ਐ ਭੈਣ ਕਿਵੇਂ ਰੋ ਰਹੀ ਐ ਕਿਵੇਂ ਇਹਨਾਂ ਨੂੰ ਤੁਸੀਂ ਜਲੀਲ ਕਰਦੇ ਹੋ ਮੈਂ ਤਾਂ ਇਹ ਕਹਿੰਨਾ ਵੀ ਲਾਹਨਤ ਤੇ ਲੱਖ ਦੀ ਲਾਹਨਤ ਐ ਤੁਹਾਡੇ ਤੇ ਹੋ ਜਾਵੇ ਕਿਹੋ ਜਿਹੇ ਪੜੇ ਲਿਖਿਆ ਤੇ ਇਹੋ ਜਿਹੇ ਤੁਹਾਡੇ ਬੰਦੇ ਹੋਣੇ ਤੇ ਹੀ ਲੱਖ ਦੀਆਂ ਲਾਹਨਤਾਂ ਜਿਹੜੀਆਂ ਤੁਸੀਂ ਔਰਤਾਂ ਦੀ ਇੱਜ਼ਤ ਨਹੀਂ ਕਰ ਸਕਦੇ ਔਰ ਤੁਹਾਨੂੰ ਕੀ ਮੈਂ ਇਹੋ ਜਿਹਾ ਸ਼ਬਦ ਬੋਲਾਂ ਤੇ ਕੀ ਇਹੋ ਜਿਹੀ ਕਹਾਂ ਧੀਆ ਪੈਣਾ ਸਾਰਿਆਂ ਦੀਆਂ ਸਾਂਝੀਆਂ ਉਹ ਬਾਹਰ ਹੈ ਚਾਹੇ ਅੰਦਰ ਹੈ ਜੇਕਰ ਤੁਸੀਂ ਬਾਹਰਲੀ ਵੀ ਇੱਜ਼ਤ ਨਹੀਂ ਕਰ ਸਕਦੇ ਤਾਂ ਤੁਸੀਂ ਪੱਕਾ ਘਰੇ ਆਪਣੀ ਘਰ ਜਿਹੜੀਆਂ ਤੁਹਾਡੇ ਧੀਆ ਪੈਣਾ ਉਹਨਾਂ ਦੀ ਵੀ ਨਿਜ਼ਾਲ ਕਰ ਸਕਦੇ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਜ਼ਰੂਰ ਕਮੈਂਟ ਕਰਿਓ ਜੇ ਸ਼ੇਅਰ ਵੀ ਜ਼ਰੂਰ ਕਰਿਓ ਜੇ ਤੇ ਇਹੋ ਜਿਹੀ ਐਵੇਂ ਦੀ ਜ਼ਿੰਦਗੀ ਕਿਸੇ ਦੇ ਨਾਮੇ ਬੱਸ ਇਹ ਇਹ ਦੇਖੋ ਥੋੜੀ ਥੋੜੀ ਵਜ੍ਹਾ ਦੇ ਨਾਲ ਇੱਕ ਇਨਸਾਨ ਜ਼ਿੰਦਗੀ ਜੀਣ ਦੀ ਆਸ ਛੱਡ ਚੁੱਕਿਆ ਇਹ ਥੋੜੀ ਵਜ੍ਹਾ ਦੇ ਨਾਲ ਇੱਕ ਇਨਸਾਨ ਇਹ ਕਹਿੰਦਾ ਵੀ ਮੇਰੀ ਜ਼ਿੰਦਗੀ ਇਹੋ ਜੀ ਨਾ ਹੋਵੇ ਤੇ ਹੋਰ ਕੀ ਨਰਕ ਹੁੰਦੇ ਆ ਇਹੀ ਨਰਕ ਹੁੰਦੇ ਆ ਇਹਨਾਂ ਦਾ ਸਾਥ ਦਿਓ ਇਹਨਾਂ ਦਾ ਹੌਸਲਾ ਵਧਾਓ ਜਰੂਰ ਅੱਗੇ ਵੀ ਸ਼ੇਅਰ ਕਰੋ ਤੇ ਇਹਨਾਂ ਇਹੋ ਜਿਹੇ ਲੋਕਾਂ ਨੂੰ ਨੱਥ ਤੁਸੀਂ ਵੀ ਪਾਇਆ ਕਰੋ ਇਹ ਇਹਨਾਂ ਨੂੰ ਨਾ ਉਹਨਾਂ ਦਾ ਕਮੈਂਟ ਦਾ ਜਵਾਬ ਦੇਣਾ ਪਵੇ ਜਿਹੜੇ ਚੰਗੇ ਲੋਕ ਆ ਉਹੀ ਉਹਨਾਂ ਦੀ ਤਸੱਲੀ ਕਰਾਇਆ ਕਰੋ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਬਹੁਤ ਬਹੁਤ ਧੰਨਵਾਦ ਧੰਨਵਾਦ ਭੈਣ ਜੀ ਤੁਸੀਂ ਧੰਨਵਾਦ ਗੱਲ ਰੱਖੀ